ਖੁਸ਼ੀਆਂ ਦਾ ਜਗ੍ਹਾ ਰੱਖ ਜਾਵੇ, ਨਿਹਾਲ ਹੋ ਜਾਵੇ। ਦੇਗ ਦੇ ਧਨੀ ਬਚਨ ਕੇ ਬਲੀ, ਕਰਮ ਕੇ ਲਿਖਾਰੀ, ਜ਼ੁਲਮ ਕੇ ਸ਼ਿਕਾਰੀ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬ ਕੇ ਕਮਾਨ, ਚਿੱਟਿਆਂ ਬਾਜਾਂ ਵਾਲੇ, ਸਰਬੱਤ ਦਾ ਅਕਾਲੀ ਪਿਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਤੁਸੀਂ ਬੱਚਿਆਂ ਨੂੰ ਇਹ ਸ਼ਸਤਰ ਲੈ ਕੇ ਚੱਲੇ ਹੋ, ਤੁਸੀਂ ਇਹਨਾਂ ਨੇ ਨਹੀਂ ਪੁੱਛਿਆ ਵੀ ਇੱਥੋਂ ਮੈਨੂੰ ਕੋਈ ਖਿਡੌਣੇ ਲੈ ਦਿਓ ਪਾਪਾ, ਮੈਨੂੰ ਕੋਈ ਇਦਾਂ ਦੀ ਚੀਜ਼ਾਂ ਲੈ ਕੇ ਦਿਓ ਰੰਗ ਬਰੰਗੀ?
ਨਹੀਂ ਜੀ, ਇਹਨਾਂ ਨੇ ਸਵੇਰ ਤੋਂ ਹੀ ਇਹੀ ਜਿੱਦ ਫੜੀ ਸੀ, ਮੈਂ teer kaman ਲੈਣਾ। ਤੇ ਅਸੀਂ ਕਾਫੀ ਘੁੰਮੇ ਵੀ, ਦੇਖਿਆ ਵੀ ਤਿੰਨ ਦੁਕਾਨਾਂ ਸਿਰਫ ਸ਼ਸਤਰ ਮਿਲੇ teer kaman, ਬਾਕੀ ਦੁਕਾਨਾਂ ਤੇ ਨਹੀਂ ਸਨ ਹੈਗੇ।
ਤਰਾਸਦੀ ਆ ਵੀ ਜਿੱਥੋਂ ਸ਼ਸਤਰਾਂ ਮਿਲਣੇ ਚਾਹੀਦੇ ਸੀ, ਜਿਨ੍ਹਾਂ ਨੇ ਕਿਹਾ ਸੀ ਅਸੀਂ ਫੌਜਾਂ ਇਕੱਠੀਆਂ ਕਰਾਂਗੇ, ਅਸੀਂ ਫੇਰ ਸ਼ਸਤਰ ਇਕੱਠੇ ਕਰਾਂਗੇ, ਤੁਹਾਡੇ ਖਿਲਾਫ ਲੜਾਂਗੇ ਜੇ ਸਾਨੂੰ ਛੱਡਤਾ ਤੁਸੀਂ, ਅੱਜ ਉਹਨਾਂ ਦੇ ਜੋੜ ਮੇਲੇ ਦੇ ਉੱਤੇ ਹੀ ਸ਼ਸਤਰ ਨਹੀਂ ਮਿਲ ਰਹੇ।
ਜਿਵੇਂ ਹੁਣ ਇਹ ਗੱਤਕਾ ਸਿੱਖਦਾ ਹੈ, ਇਹਨੂੰ ਪਤਾ ਹੈ ਗੱਤਕੇ ਵਿੱਚ ਕੀ ਹੁੰਦਾ ਹੈ, ਸ਼ਸਤਰ ਵਿੱਦਿਆ ਕੀ ਹੈਗੀ ਹੈ, ਸ਼ਸਤਰ ਕਿਹੜੇ ਕਿਹੜੇ ਨੇ। ਬੱਚਿਆਂ ਨੂੰ ਦੱਸਾਂਗੇ ਤਾਂ ਹੀ ਬੱਚੇ ਮੰਗ ਕਰਨਗੇ, ਨਹੀਂ ਤਾਂ ਅਦਰਵਾਈਜ਼ ਨਹੀਂ ਬੱਚੇ ਮੰਗਣਗੇ ਹੀ ਨਹੀਂ।
ਨਹੀਂ, ਤੁਹਾਨੂੰ ਡਰ ਨਹੀਂ ਲੱਗਦਾ? ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਵੀ ਨਹੀਂ, ਹੱਥ ਮੇਰਾ ਕੱਟਿਆ ਜਾਊਗਾ, ਜਾਂ ਖੇਡਣ ਵੱਲ ਮਨ ਪਰਚਾਵਾ ਹੁੰਦਾ ਵੀ ਇਹ ਚੀਜ਼ਾਂ ਤਾਂ ਹਥਿਆਰ ਆ, ਇਹ ਕਾਹਦੇ ਲਈ ਅਸੀਂ ਵਰਤਣੇ। ਤੁਹਾਨੂੰ ਮਨ 'ਚ ਇਦਾਂ ਦੀ ਚੀਜ਼ਾਂ ਨਹੀਂ ਹੈਗੀਆਂ?
ਖੇਡਣਾ ਤੇ ਖੇਡੋ ਨਾ। ਹਾਂਜੀ, ਫਿਰ ਐ ਥੋੜ੍ਹੇ ਰੱਖਣੇ ਸ਼ਸਤਰ। ਸ਼ਸਤਰ ਨੇ ਤੇ ਖੇਡਣਾ ਤਾਂ ਜ਼ਰੂਰੀ ਹੈ।
ਹੁਣ ਤੁਸੀਂ ਅਭਿਆਸ ਕਿੱਥੇ ਕਰੋਗੇ ਇਹਦਾ?
ਮੈਂ ਆਪਣੇ ਘਰੇ ਉੱਥੇ ਉਹ ਨੇ ਖੇਤਾਂ ਦੇ ਵਿੱਚ ਕਿ ਉੱਥੇ ਕਰਾਂਗਾ, ਖੇਤਾਂ ਵਿੱਚ ਚਲਾਵਾਂਗੇ, ਪਾਪਾ ਸਿਖਾਉਣਗੇ।
ਹੁਣ ਅੱਜ ਕੱਲ੍ਹ ਤੁਹਾਡੀ ਇਹਨਾਂ ਚੀਜ਼ਾਂ ਦੀ ਮੰਗ ਹੈਗੀ ਆ? ਕੋਈ ਲੈਂਦਾ ਵੀ ਹੈਗਾ ਇਹਨਾਂ ਚੀਜ਼ਾਂ ਨੂੰ?
ਮੰਗ ਹੈਗੀ ਜੀ ਜ਼ਰੂਰ ਆ, ਪਰ ਅਸੀਂ ਬੜੇ ਅਫਸੋਸ ਨਾਲ ਕਹਿਣਾ ਚਾਹੁੰਦੇ ਆ ਵੀ ਅਸੀਂ ਮੇਲਿਆਂ ਦੇ ਵਿੱਚ ਸ਼ਸਤਰ ਲੈ ਕੇ ਆਉਂਦੇ ਆ, ਲੈ ਕੇ ਲਾਉਂਦੇ ਆ, ਪਰ ਅਸੀਂ 101% ਗਰੰਟੀ ਦਿੰਦੇ ਆ ਵੀ ਸਾਡੇ ਕੋਲ ਜਿੰਨੇ ਵੀ ਸ਼ਸਤਰ ਨੇ ਸਾਰੇ ਓਰੀਜਨਲ ਨੇ, ਕਿਉਂਕਿ ਜਿਹੜੇ ਗਾਹਕ ਨੇ ਉਹਨਾਂ ਨੂੰ ਇਹ ਹੁੰਦਾ ਵੀ ਮੇਲਿਆਂ ਦੇ ਵਿੱਚ ਚੀਜ਼ ਵਧੀਆ ਨਹੀਂ ਮਿਲਦੀ। ਪਰ ਅਸੀਂ ਦਾਅਵਾ ਕਰਦੇ ਹਾਂ ਵੀ ਜਿਹੜੇ ਸਾਡੇ ਕੋਲ ਸ਼ਸਤਰ ਨੇ, ਅਸੀਂ ਪੂਰੇ ਜੰਗੇ ਯੁੱਧਾਂ ਵਾਲੇ ਸ਼ਸਤਰ ਤਿਆਰ ਬਰ ਤਿਆਰ ਕਰਦੇ ਹਾਂ ਵੀ ਜਿਹੜਾ ਵੀ ਸਿੰਘ ਸ਼ਸਤਰ ਲੈ ਕੇ ਜਾਵੇ, ਜੇ ਕਿਤੇ ਉਹਨੂੰ ਕਿਤੇ ਜ਼ਰੂਰਤ ਪੈ ਜਾਵੇ, ਭੀੜ ਪੈ ਜਾਵੇ, ਉਹਨੂੰ ਕਿਤੇ ਵਰਤਣ ਦੀ ਜ਼ਰੂਰਤ ਪੈ ਜਾਵੇ, ਤਾਂ ਉਹ ਸ਼ਸਤਰ ਧੋਖਾ ਨਹੀਂ ਦਊਗਾ। ਪਹਿਲਾਂ ਕੋਈ ਖਿਡੌਣੇ ਵਾਸਤੇ ਬੱਚਿਆਂ ਦੇ ਕੋਈ ਆਪਣਾ ਲੱਕੜ ਦੀ ਬਣਾ ਦਿੰਦਾ ਜੀ, ਕੋਈ ਕਿਸੇ ਦੀ ਬਣਾ ਦਿੰਦਾ ਜੀ। ਅਸੀਂ ਇਹ ਤਿਆਰ ਬਰ ਤਿਆਰ ਬਣਾ, ਕੋਈ ਵੀ ਸਿੰਘ ਖੜਾ ਇਹਨੂੰ ਖਿੱਚ ਕੇ ਤੋੜ ਦੇਵੇ ਤਾਂ ਅਸੀਂ ਇੱਕ ਨਾਲ ਫ੍ਰੀ ਦੇਵਾਂਗੇ। ਕਿਉਂਕਿ ਮੱਥਾ ਟੇਕਣ ਦੇ ਲਈ ਵੀ ਕਹਿੰਦੇ ਨੇ ਬਹੁਤ ਬੋਝ ਆ, ਪਰ ਧੰਨ ਸਾਡੇ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਤੀਰ ਚਲਾ ਕੇ ਸਾਨੂੰ ਕੁਰਬਾਨੀਆਂ ਦੇ ਕੇ ਅੱਜ ਅਸੀਂ ਸ਼ਹੀਦਾਂ ਦੀ ਧਰਤੀ ਤੇ ਬੈਠੇ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਖੜੇ ਹਾਂ, ਜਿੱਥੇ ਕਿ ਸ਼ਹੀਦਾਂ ਨੂੰ ਨਤਮਸਤਕ ਹੋਣ ਦੇ ਲਈ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸੰਗਤ ਇਸ ਥਾਂ ਦੇ ਉੱਤੇ ਆਉਂਦੀ ਹੈ। ਪਰ ਸਵਾਲ ਇਹ ਹੁੰਦਾ ਹੈ ਕਿ ਜੇਕਰ ਸ਼ਹੀਦਾਂ ਦੀ ਇਸ ਧਰਤੀ ਦੇ ਉੱਤੇ ਆਈਏ ਤਾਂ ਇੱਥੋਂ ਲੈ ਕੇ ਕੀ ਜਾਈਏ? ਮਨ ਦੇ ਵਿੱਚ ਵਿਚਾਰ ਤੇ ਹੱਥਾਂ ਦੇ ਵਿੱਚ ਕਿਹੜੀ ਚੀਜ਼ਾਂ ਹੋਣ, ਇਹ ਇੱਕ ਵੱਡਾ ਸਵਾਲ ਰਹਿੰਦਾ ਹੈ। ਪਰ ਉਹ ਸਵਾਲ ਦਾ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਏਗਾ, ਕਿਉਂਕਿ ਇੱਕ ਬਾਲ ਅਵਸਥਾ ਦੇ ਵਿੱਚ ਇੱਕ ਬੱਚਾ ਅਜਿਹਾ ਦੇਖਿਆ ਜਿਹਦੇ ਕੋਲ ਇੱਕ ਤੀਰ ਹੈ ਤੇ ਇਹਨਾਂ ਦੇ ਪਿਤਾ ਜੀ ਹੈ, ਇਹਨਾਂ ਦੇ ਕੋਲ ਤੀਰ ਹੈ ਤੇ ਕਮਾਨ ਹੈ। ਤੇ ਦੇਖ ਕੇ ਹੈਰਾਨੀ ਹੋਈ ਕਿ ਇੱਥੋਂ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਰੀਦ ਕੇ ਲੈ ਕੇ ਜਾਂਦੇ, ਖਰੀਦੋ ਫਰੋਖਤ ਕਰਨ ਆਉਂਦੇ ਆ, ਕੋਈ ਕੱਪੜੇ ਲੈ ਕੇ ਜਾਂਦਾ, ਕਈ ਨੌਜਵਾਨ ਤਾਂ ਭੂਤਾਂ ਵਾਲੇ ਮੂੰਹ ਲੈ ਜਾਂਦੇ। ਉਹ ਗੱਲਬਾਤ ਕਰਦੇ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਥੇ ਤਾਂ ਜੀ ਲੋਕ ਇਦਾਂ ਦੇ ਹਿਸਾਬ ਨਾਲ ਵੀ ਆਉਂਦੇ, ਸਾਰਿਆਂ ਨੂੰ ਤਾਂ ਨਹੀਂ ਕਿਹਾ ਜਾ ਸਕਦਾ, ਤੁਸੀਂ ਵੀ ਆਏ ਹੋ, ਤੁਸੀਂ ਇੱਕ ਅਲੱਗ ਚੀਜ਼ਾਂ ਖਰੀਦੀਆਂ। ਬਹੁਤ ਸਾਰੇ ਸਿੱਖੀ ਦੇ ਵੀ ਵਣਜਾਰੇ ਆਉਂਦੇ ਆ, ਜਿਹੜੇ ਆਉਂਦੇ ਮਹਾਰਾਜ ਦੇ ਨਾਮ ਨੂੰ ਲੈ ਕੇ ਜਾਂਦੇ ਆ, ਖਜ਼ਾਨਾ ਨਾਮ ਦਾ ਲੈ ਕੇ ਜਾਂਦੇ। ਪਰ ਇਹ ਜਿਹੜਾ ਵਿਲੱਖਣ ਦੇਖਣ ਨੂੰ ਮਿਲਿਆ, ਤੁਸੀਂ ਬੱਚਿਆਂ ਨੂੰ ਇਹ ਸ਼ਸਤਰ ਲੈ ਕੇ ਚੱਲੇ ਹੋ, ਤੁਸੀਂ ਇਹਨਾਂ ਨੇ ਨਹੀਂ ਪੁੱਛਿਆ ਵੀ ਇੱਥੋਂ ਮੈਨੂੰ ਕੋਈ ਖਿਡੌਣੇ ਲੈ ਦਿਓ ਪਾਪਾ, ਮੈਨੂੰ ਕੋਈ ਇਦਾਂ ਦੀ ਚੀਜ਼ਾਂ ਲੈ ਕੇ ਦਿਓ ਰੰਗ ਬਰੰਗੀਆਂ?
ਨਹੀਂ ਜੀ, ਇਹਨਾਂ ਨੇ ਸਵੇਰ ਤੋਂ ਹੀ ਇਹੀ ਜਿੱਦ ਫੜੀ ਸੀ ਮੈਂ teer kaman ਲੈਣਾ, ਤੇ ਅਸੀਂ ਕਾਫੀ ਘੁੰਮੇ ਵੀ, ਦੇਖਿਆ ਵੀ ਤਿੰਨ ਦੁਕਾਨਾਂ ਤੇ ਸਿਰਫ ਸ਼ਸਤਰ ਮਿਲੇ teer kaman, ਬਾਕੀ ਦੁਕਾਨਾਂ ਤੇ ਨਹੀਂ ਸਨ ਹੈਗੇ। ਬਾਕੀ ਦੁਕਾਨਾਂ ਜ਼ਿਆਦੀਆਂ ਸਨ, ਇਹ ਬਹੁਤ ਘੱਟ ਮਿਲੀਆਂ। ਇਹ
ਇਹ ਵੀ ਤਰਾਸਦੀ ਹੈ ਵੀ ਜਿੱਥੋਂ ਸ਼ਸਤਰਾਂ ਮਿਲਣੇ ਚਾਹੀਦੇ ਸੀ, ਜਿਨ੍ਹਾਂ ਨੇ ਕਿਹਾ ਸੀ ਅਸੀਂ ਫੌਜਾਂ ਇਕੱਠੀਆਂ ਕਰਾਂਗੇ, ਅਸੀਂ ਫੇਰ ਸ਼ਸਤਰ ਇਕੱਠੇ ਕਰਾਂਗੇ, ਤੁਹਾਡੇ ਖਿਲਾਫ ਲੜਾਂਗੇ ਜੇ ਸਾਨੂੰ ਛੱਡਤਾ ਤੁਸੀਂ, ਅੱਜ ਉਹਨਾਂ ਦੇ ਜੋੜ ਮੇਲੇ ਦੇ ਉੱਤੇ ਹੀ ਸ਼ਸਤਰ ਨਹੀਂ ਮਿਲ ਰਹੇ।
ਤੀਰਅੰਦਾਜ਼ੀ ਦੇ ਸਿਰਫ ਤਿੰਨ ਦੁਕਾਨਾਂ ਤੋਂ ਮਤਲਬ ਤੀਰਅੰਦਾਜ਼ ਮਿਲੇ ਨੇ। ਉਸ ਤੋਂ ਬਾਅਦ ਸ੍ਰੀ ਸਾਹਿਬਾਂ ਚਲੋ ਸਾਰਿਆਂ ਕੋਲ ਹੈਗੀਆਂ ਨੇ, ਤੇ ਜਿਹੜੀ ਕਿ ਬੱਚਿਆਂ ਨੂੰ ਇਸ ਚੀਜ਼ ਦੀ ਲੋੜ ਹੈ, ਜਿਵੇਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਠੀਕ ਹੈ, ਉਹਨਾਂ ਨੂੰ ਤੀਰਅੰਦਾਜ਼ੀ, ਸ਼ਸਤਰ ਵਿੱਦਿਆ ਸਾਰੀ ਉਹਨਾਂ ਨੂੰ ਮਤਲਬ ਸਾਰਾ ਗਿਆਨ ਸੀ। ਤੇ ਜੇ ਆਪਾਂ ਬੱਚਿਆਂ ਨੂੰ ਇਹ ਦਿਆਂਗੇ, ਇਹ ਦੱਸਾਂਗੇ, ਇਸ ਬਾਰੇ ਨੌਲੇਜ ਦਿਆਂਗੇ, ਤੇ ਸਾਡੇ ਬੱਚੇ ਵੀ ਇਸ ਪਾਸੇ ਲੱਗਣਗੇ ਗੁਰੂ ਸਾਹਿਬ ਦੀ ਕਿਰਪਾ ਕਰਕੇ।
ਤੁਹਾਡੇ ਬੱਚਿਆਂ ਨੇ ਮੰਗ ਕੀਤੀ ਵੀ ਪਾਪਾ ਮੈਂ ਤਾਂ ਪਿਤਾ ਜੀ ਤੀਰ ਲੈ ਕੇ ਜਾਣੇ, ਇਹ ਬਾਕੀ ਬੱਚੇ ਕਿਉਂ ਨਹੀਂ ਮੰਗਦੇ? ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਦੱਸਿਆ ਨਹੀਂ ਜਾਂਦਾ ਸਾਡਾ ਇਤਿਹਾਸ ਕੀ ਸੀ, ਦੱਸ ਨਹੀਂ ਪਾਏ ਅਸੀਂ ਆਪਣੇ ਬੱਚਿਆਂ ਨੂੰ?
ਹਾਂਜੀ, ਹਾਂ, ਪੇਰੈਂਟਸ ਦੀ ਕਮੀ ਕਰਕੇ। ਜੇ ਪੇਰੈਂਟਸ ਇਸ ਪਾਸੇ ਹੋਣਗੇ, ਬੱਚੇ ਨੂੰ ਦੱਸਣਗੇ ਤਾਂ ਹੀ ਪਤਾ ਚੱਲੇਗਾ ਨਾ। ਤੇ ਜੇ ਆਪਾਂ ਆਖੀਏ ਵੀ ਨਹੀਂ ਬੱਚੇ ਨੇ ਖਿਡੌਣੇ ਮੰਗੇ ਨੇ, ਖਿਡੌਣੇ ਲੈ ਤੇ, ਪਹਿਲਾਂ ਉਹਨੂੰ ਦੱਸਾਂਗੇ। ਜਿਵੇਂ ਹੁਣ ਇਹ ਗੱਤਕਾ ਸਿੱਖਦਾ ਹੈ, ਇਹਨੂੰ ਪਤਾ ਹੈ ਗੱਤਕੇ 'ਚ ਕੀ ਹੁੰਦਾ ਹੈ, ਸ਼ਸਤਰ ਵਿੱਦਿਆ ਕੀ ਹੈਗੀ ਹੈ, ਸ਼ਸਤਰ ਕਿਹੜੇ ਕਿਹੜੇ ਨੇ, ਬੱਚਿਆਂ ਨੂੰ ਦੱਸਾਂਗੇ ਤਾਂ ਹੀ ਬੱਚੇ ਮੰਗ ਕਰਨਗੇ, ਨਹੀਂ ਤਾਂ ਅਦਰਵਾਈਜ਼ ਨਹੀਂ ਬੱਚੇ ਮੰਗਣਗੇ ਹੀ ਨਹੀਂ। ਜਿਵੇਂ ਦੀ ਚੀਜ਼ ਆਪਾਂ ਦਿਖਾਵਾਂਗੇ ਬੱਚਿਆਂ ਨੂੰ, ਉੱਦਾਂ ਦੇ ਬੱਚਾ ਮਤਲਬ ਕਿ ਚੀਜ਼ ਮੰਗੇਗਾ।
ਕੀ ਨਾਮ ਹੈ ਜੀ ਤੁਹਾਡਾ? ਨਾਮ ਕੀ ਹੈ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ ਜੀ। ਤੁਹਾਡਾ ਸਿੰਘ ਸਾਹਿਬ ਨਾਮ ਕੀ ਹੈ?
ਕਿਰਤਾਰ ਸਿੰਘ।
ਕਿਰਤਾਰਥ ਸਿੰਘ।
ਹਾਂਜੀ।
ਤੁਸੀਂ ਗੱਤਕਾ ਖੇਡਦੇ ਹੋ? ਕਿਹੜੇ ਕਿਹੜੇ ਸ਼ਸਤਰ ਦੇ ਜਿਹੜੇ ਮਾਹਰ ਹੋ ਤੁਸੀਂ, ਕਿਹੜੇ ਸ਼ਸਤਰ ਚਲਾ ਲੈਂਦੇ ਹੋ?
ਮੈਂ ਕਿ ਕਿਰਪਾਨ ਫਰਾਈ ਫਰੀ ਸੋਟੀ, ਮੈਂ ਹੁਣ ਛੱਡਤਾ ਗੱਤਕਾ, ਬਟ ਹੁਣ ਦੁਬਾਰਾ ਸਟਾਰਟ ਕਰਨਾ ਹੈ।
ਤੁਸੀਂ ਇੱਥੇ ਆ ਕੇ ਹੋਰ ਬੱਚਿਆਂ ਵਾਂਗ ਕੋਈ ਖਿਡੌਣੇ ਕਿਉਂ ਨਹੀਂ ਮੰਗੇ? ਜਾਂ ਤੁਸੀਂ ਹੋਰ ਰੰਗ ਬਰੰਗੀਆਂ ਚੀਜ਼ਾਂ, ਇੱਥੇ ਬਹੁਤ ਦੁਕਾਨਾਂ ਲੱਗੀਆਂ ਹੋਈਆਂ, ਤੁਸੀਂ teer kaman ਕਿਉਂ ਮੰਗੇ ਆਪਣੇ ਪਿਤਾ ਜੀ ਤੋਂ ਵੀ ਮੈਨੂੰ ਤਾਂ teer kaman ਲੈ ਕੇ ਦਿਓ?
ਕਿਉਂਕਿ ਹੁਣ ਜਿਵੇਂ ਕਿ ਉਰੇ ਖਿਡੌਣੇ ਤਾਂ ਬੜੇ ਵਧੀਆ ਲੱਗਦੇ ਨੇ, ਬਟ teer kaman ਜੋ ਹੈਗੇ ਇਹ ਵਧੀਆ ਲੱਗਦਾ ਹੈ ਕਿ
ਜੰਗੀ ਸ਼ਸਤਰ ਆ। ਨਹੀਂ, ਤੁਹਾਨੂੰ ਡਰ ਨਹੀਂ ਲੱਗਦਾ? ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਵੀ ਨਹੀਂ, ਹੱਥ ਮੇਰਾ ਕੱਟਿਆ ਜਾਊਗਾ, ਜਾਂ ਖੇਡਣ ਵੱਲ ਮਨ ਪਰਚਾਵਾ ਹੁੰਦਾ ਵੀ ਇਹ ਚੀਜ਼ਾਂ ਤਾਂ ਹਥਿਆਰ ਆ, ਇਹ ਕਾਹਦੇ ਲਈ ਅਸੀਂ ਵਰਤਨੇ? ਤੁਹਾਨੂੰ ਮਨ 'ਚ ਇਦਾਂ ਦੀ ਚੀਜ਼ਾਂ ਨਹੀਂ ਹੈਗੀਆਂ?
ਖੇਡਣਾ ਤਾਂ ਖੇਡੋ ਨਾ ਹਾਂਜੀ, ਫਿਰ ਐਂ ਥੋੜ੍ਹੇ ਰੱਖਣੇ ਸ਼ਸਤਰ, ਸ਼ਸਤਰ ਨੇ ਤੇ ਖੇਡਣਾ ਤਾਂ ਜ਼ਰੂਰੀ ਹੈ।
ਸ਼ਸਤਰਾਂ ਨਾਲ ਖੇਡਣਾ ਜ਼ਰੂਰੀ ਆ। ਹੁਣ ਤੁਸੀਂ ਅਭਿਆਸ ਕਿੱਥੇ ਕਰੋਗੇ ਇਹਦਾ?
ਮੈਂ ਆਪਣੇ ਘਰੇ ਉੱਥੇ ਉਹ ਨੇ ਖੇਤਾਂ ਦੇ ਵਿੱਚ ਕਿ ਉੱਥੇ ਕਰਾਂਗਾ, ਖੇਤਾਂ ਵਿੱਚ ਚਲਾਵਾਂਗੇ, ਵਾਪਸ ਖਾਣਗੇ।
ਤੁਹਾਡੇ ਮਨ 'ਚ ਇਹ ਭਾਵਨਾ ਕਿਉਂ ਆਈ ਵੀ teer kaman ਲੈਣਾ ਹੈ? ਇਹ ਖੁਆਇਸ਼ ਕਿੱਥੋਂ ਪੈਦਾ ਹੋ ਗਈ?
ਇਹ ਦੇਖਿਆ ਨਾ teer kaman ਕਿ ਉਹ ਹੁੰਦਾ ਕਿ ਜੀ ਕਰਦਾ ਕਿ ਲੈਣ ਨੂੰ, ਕਿ ਵਧੀਆ ਚੀਜ਼ ਹੈ, ਨਾਲੇ ਕਿ ਮਜ਼ਾ ਆਉਂਦਾ ਕਿ ਕੋਈ ਸ਼ਸਤਰ ਸਿੱਖਿਆ ਲਵਾਂਗਾ। ਕਿ ਗੱਤਕੇ 'ਚ ਜ਼ਿਆਦਾ ਮੈਨੂੰ ਇੰਟਰਸਟ ਹੈ, ਮੈਨੂੰ ਵਧੀਆ ਲੱਗਦਾ ਗੱਤਕਾ। ਫਿਰ ਤੀਰ ਵੈਸੇ ਉਸ 'ਚ ਤੀਰ ਵੀ ਨਹੀਂ ਹੈਗਾ ਗੱਤਕੇ 'ਚ, ਹੁੰਦਾ ਨਹੀਂ, ਬਟ ਤੀਰ ਦੇਖੇ ਨਾ ਉਰੇ ਖੁਸ਼ ਖੁਸ਼ ਹੁੰਦਾ ਦਿਲ ਕਿ ਹਾਂ ਲੈਣਾ।
ਅੰਦਰ ਕੁਝ ਹੁੰਦਾ ਹੈ ਤੀਰ ਦੇਖ ਕੇ,
ਵਧੀਆ ਲੱਗਦਾ ਤੀਰ ਕੀ ਚਲਾਉਣਾ ਬਸ।
ਕਈ ਬੱਚਿਆਂ ਨੂੰ ਇਹ ਹੁੰਦਾ, ਟੈਡੀ ਦੇਖ ਕੇ ਹੁੰਦਾ, ਪਾਪਾ ਮੈਨੂੰ ਤਾਂ ਸੁਪਰਮੈਨ ਲੈ ਦਿਓ, ਮੈਨੂੰ ਸਪਾਈਡਰਮੈਨ ਲੈ ਦਿਓ। ਉਹਨਾਂ ਨੂੰ ਦੇਖ ਕੇ ਨਹੀਂ ਹੁੰਦਾ ਤੁਹਾਡੇ ਮਨ 'ਚ ਕੁਝ ਵੀ ਇਹ ਲੈਣੇ ਆ?
ਵੈਸੇ ਤਾਂ ਹੈਗੇ ਨੇ ਮੇਰੇ ਕੋਲ, ਬਟ ਜਦ ਸ਼ਸਤਰ ਵਾਲੇ ਜੀ ਕਰਦੇ ਨਾ ਫਿਰ ਉਦੋਂ ਨਹੀਂ ਕੁਝ ਹੁੰਦਾ।
ਉਧਰ ਨਹੀਂ ਕਰਦਾ। ਜਿਹੜੀ ਗੱਲ ਇਹਨਾਂ 'ਚ ਆ ਉਹਨਾਂ 'ਚ ਹੈ ਨਹੀਂ।
ਉਹ ਦੋ ਕੁ ਦਿਨ ਦੇ ਉਹ ਹੁੰਦੇ ਨੇ ਕਿ ਟੁੱਟ ਜਾਂਦੇ ਨੇ ਇਹ, ਬਸ ਫਿਰ ਨਹੀਂ ਟੁੱਟਦੇ, ਸਰਬਲੋ ਦੇ।
ਸਰਬਲੋ ਦੇ ਪੱਕੇ। ਸਿੰਘ ਸਾਹਿਬ, ਅੱਜ ਕੱਲ੍ਹ ਨਾ ਮਾਪੇ ਇਹ ਵੀ ਕਰਦੇ ਵੀ ਇੱਕ ਇੱਕ ਬੱਚਾ ਹੈ। ਤੁਹਾਡੇ ਬੱਚੇ ਕਿੰਨੇ ਆ ਜੀ?
ਇੱਕ ਬੱਚਾ ਹੈ।
ਇੱਕ ਹੀ ਬੱਚਾ। ਮਾਪੇ ਜਿਹੜੇ ਇੱਕ ਬੱਚੇ ਆ ਜਿਨ੍ਹਾਂ ਕੋਲ, ਉਹ ਤਾਂ ਕਹਿੰਦੇ ਵੀ ਡਿੱਗ ਨਾ ਪਵੇ ਬੱਚਾ, ਭੱਜੇ ਜਾਂਦੇ ਪਿੱਛੇ ਹੀ, ਬੇਟਾ ਚੋਟ ਲੱਗ ਜੇਗੀ, ਬੇਟਾ ਤੈਨੂੰ ਜ਼ੁਕਾਮ ਹੋ ਜੂ, ਐਦਾਂ ਹੋ ਜੂ, ਬਹੁਤ ਫਿਕਰ ਕਰਦੇ ਅੱਜ ਕੱਲ੍ਹ। ਤੁਸੀਂ ਹੁਣ ਇਹ ਤਿੱਖੀਆਂ ਨੋਕਾਂ ਵਾਲੇ ਤੀਰ ਫੜਾਤੇ ਬੱਚੇ ਨੂੰ, ਤੁਹਾਨੂੰ ਨਹੀਂ ਇਹ ਮਨ 'ਚ ਆਇਆ ਵੀ ਬੱਚੇ ਤੇ ਸੱਟ ਲੱਗ ਜੂਗੀ? ਜਾਂ ਤੁਹਾਡੇ ਘਰੋਂ ਇਹਨਾਂ ਦੇ ਮੰਮੀ ਨੇ ਕਿਹਾ ਹੋਵੇ ਵੀ ਨਾ ਨਾ, ਐਦਾਂ ਦੀ ਕੋਈ ਚੀਜ਼ ਨਾ ਲੈ ਕੇ ਆਇਓ, ਇਹੋ ਜਿਹੀਆਂ ਚੀਜ਼ਾਂ ਨਹੀਂ ਬੱਚੇ ਨੂੰ ਫੜਾਉਣੀਆਂ?
ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ। ਜਦੋਂ ਬੱਚੇ ਨੂੰ ਸਿਖਾਵਾਂਗੇ ਤੇ ਬੱਚੇ ਨੂੰ ਮਾੜੀ ਮੋਟੀ ਤੇ ਚੋਟ ਲੱਗਦੀ ਹੋਈ ਹੈ। ਜਿਵੇਂ ਹੁਣ ਗੱਤਕੇ 'ਚ ਬੱਚਾ ਸਟਾਰਟ ਹੋਏਗਾ, ਗੱਤਕੇ ਨੂੰ ਸੱਟ ਫੇਟ ਵੀ ਲੱਗ ਜਾਂਦੀ ਹੈ। ਤੇ ਇਹ ਚੀਜ਼ ਜੇ ਦਵਾਂਗੇ, ਟਰਾਇਲ ਕਰਨਗੇ, ਚਲਾਉਣਗੇ ਤੇ ਮਾੜੀ ਮੋਟੀ ਸੱਟ ਫੇਟ ਤਾਂ ਲੱਗ ਜਾਂਦੀ ਹੈ, ਪਰ ਉਹ ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਹੁੰਦੀ, ਬੱਚਿਆਂ ਨੂੰ ਪਤਾ ਲੱਗ ਜਾਂਦਾ। ਹੁਣ ਗੱਤਕੇ ਦੇ ਵਿੱਚ ਅੱਜ ਹੀ ਗੱਤਕਾ ਚੱਲ ਰਿਹਾ ਸੀ, ਦੋ ਤਿੰਨ ਛੋਟੇ ਛੋਟੇ ਬੱਚਿਆਂ ਨੂੰ ਸੱਟ ਵੀ ਲੱਗੀ ਹੈ, ਪਰ ਕੋਈ ਪਰਵਾਹ ਨਹੀਂ, ਮਤਲਬ ਉਸ ਲਾਈਨ 'ਚ ਚਲੇ ਗਏ ਨਾ ਵੀ ਪਰਵਾਹ ਨਹੀਂ, ਜਿਸ ਚੀਜ਼ ਦੀ ਕੋਈ ਪਰਵਾਹ ਕਰਦੇ ਨਹੀਂ ਹੈਗੇ। ਮਹਾਰਾਜ ਦੀ ਕਿਰਪਾ ਨਾਲ ਫਿਰ ਉਹ ਬੱਚਾ ਫਿਰ ਉਹ ਤਿਆਰ ਬਰ ਤਿਆਰ ਹੁੰਦਾ ਤੇ ਗੱਤਕਾ ਵੀ ਸਿੱਖਦਾ, ਸ਼ਸਤਰ ਵੀ ਚਲਾਉਂਦਾ, ਫਿਰ ਕੋਈ ਐਸੀ ਦਿੱਕਤ ਆਉਂਦੀ ਨਹੀਂ। ਵੈਸੇ ਇਹ ਡਰ ਮਾਂ ਪਿਓ ਦਾ ਹੀ ਹੁੰਦਾ ਜ਼ਿਆਦਾ, ਬੱਚੇ ਨੂੰ ਡਰ ਨਹੀਂ ਲੱਗਦਾ। ਜਦੋਂ ਬੱਚਾ ਉਹ ਚੀਜ਼ ਵਰਤਦਾ, ਖੇਡਦਾ, ਫਿਰ ਬੱਚੇ ਨੂੰ ਬਿਲਕੁਲ ਦਿੱਕਤ ਨਹੀਂ ਆਉਂਦੀ, ਨਾ ਹੀ ਛੇਤੀ ਕਰਕੇ ਸੱਟ ਵੀ ਨਹੀਂ ਲੱਗਦੀ।
ਤੁਸੀਂ ਵੀ ਸ਼ਸਤਰ ਵਿੱਦਿਆ ਸਿੱਖੀ ਆ?
ਕਿਰਪਾ ਨਾਲ ਜਿੰਨੇ ਕੁ ਮਤਲਬ ਸਿੰਘਾਂ ਤੋਂ ਮਤਲਬ ਜਿੰਨਾ ਕੁ ਆਪਾਂ ਗਿਆਨ, ਕੋਸ਼ਿਸ਼ ਇਹ ਰਹੀ ਵੀ ਚਲੋ ਜੇ ਅਸੀਂ ਉਹਨਾਂ ਨਹੀਂ ਕਰ ਪਾਏ ਤੇ ਬੱਚੇ ਤੇ ਘੱਟੋ ਘੱਟ ਅੱਗੇ ਵਧਣ। ਹਾਂਜੀ।
ਤੇ ਹੁਣ ਜਦੋਂ ਇਹ ਤੀਰ ਅੰਦਾਜ਼ੀ ਦੇ ਲਈ ਪ੍ਰੈਕਟਿਸ ਕਰਨੀ ਆ, ਉਹਦੇ ਤਾਂ ਜਗ੍ਹਾ ਵੀ ਬਣਾਉਣੀ ਪੈਣੀ, ਉਹ ਫਿਰ ਕਿੱਥੇ ਕਰੋਗੇ?
ਹਾਂਜੀ ਹਾਂ, ਆਪਣਾ ਨਾ ਡੇਰਾ ਜੀ ਪਿੰਡ ਤੋਂ ਬਾਹਰ ਖੇਤਾਂ 'ਚ ਡੇਰਾ ਤੇ ਕਾਫੀ ਖੁੱਲ੍ਹੀ ਜਗ੍ਹਾ ਹੈ, ਤੇ ਉੱਥੇ ਮਤਲਬ ਕਿ ਆਪਾਂ ਲਾਵਾਂਗੇ ਤੂੜੀ ਵਾਲੇ ਕੁੱਪ ਤੇ ਆਪਾਂ ਮੈਟ ਲਾ ਦਿਆਂਗੇ, ਮੈਟ ਲਾ ਕੇ ਫਿਰ ਆਪਾਂ ਤੀਰਅੰਦਾਜ਼ੀ ਉੱਥੇ ਸ਼ੁਰੂ ਕਰਾਂਗੇ।
ਅੱਛਾ ਜੀ।
ਕਾਫੀ ਖੁੱਲ੍ਹਾ ਏਰੀਆ ਆਪਣੇ ਕੋਲ ਹੈਗਾ, ਬੱਚੇ ਉੱਥੇ ਗੱਤਕਾ ਵੀ ਖੇਡਦੇ ਨੇ ਪਿੰਡ 'ਚ, ਤੇ ਉੱਥੇ ਮਤਲਬ ਟੀਮਾਂ ਆਉਂਦੀਆਂ ਨੇ, ਚਲੋ ਬੱਚੇ ਆਪਸ 'ਚ ਰੋਜ਼ ਖੇਡਦੇ ਨੇ। ਤੇ ਇੱਕ ਨਵੀਂ ਚੀਜ਼ ਹੋ ਜਾਏਗੀ, ਜੇ ਇੱਕ ਬੱਚਾ ਖੇਡੇਗਾ ਉਹਨੂੰ ਦੇਖ ਕੇ ਫਿਰ ਦੂਸਰੇ ਵੀ ਨਾਲ ਮਤਲਬ ਕਿ ਸਾਰੇ ਬੱਚੇ ਇਕੱਠੇ ਹੋ ਕੇ ਤੇ ਖੇਡਣਾ ਸ਼ੁਰੂ ਕਰ ਦੇਣਗੇ।
ਜਦੋਂ ਹੱਥ ਦੇ ਵਿੱਚ ਹਥਿਆਰ ਹੋਵੇ ਸਿੰਘ ਸਾਹਿਬ, ਤਾਂ ਮਨ ਫਿਰ ਕਹਿੰਦਾ ਵੀ ਕਿਸੇ ਨੂੰ ਮਾਰ। ਜੇ ਕੋਈ ਬੰਦੂਕ ਕਿਸੇ ਕੋਲ ਹੋਵੇ ਤਾਂ ਉਹ ਕਹਿੰਦਾ ਵੀ ਕਿਸੇ ਨੂੰ ਠੋਕਾਂ। ਜੇ ਹਥਿਆਰ ਹੋਵੇ ਤਾਂ ਮਨ ਦੇ ਵਿੱਚ ਵਿਚਾਰ ਬੜੇ ਤਰ੍ਹਾਂ ਦੇ ਆਉਂਦੇ ਆ, ਪਰ ਉਹਨਾਂ ਨੂੰ ਕਾਬੂ ਕਰਕੇ ਸਿੱਖ ਤਾਂ ਹਥਿਆਰ ਚੱਕਦਾ ਕਿਰਪਾ ਕਰਨ ਲਈ ਕਿਸੇ ਦੇ ਉੱਤੇ, ਪਰ ਜ਼ਾਲਮ ਹਥਿਆਰ ਜ਼ਾਲਮ ਕੋਲ ਵੀ ਹੁੰਦਾ, ਉਹ ਕਰਦਾ ਜ਼ੁਲਮ। ਇਹ ਕਿੱਦਾਂ ਸਿਖਾਉਂਗੇ ਵੀ ਭਾਈ ਹਥਿਆਰ ਨਾਲ ਕਿਸੇ ਤੇ ਕਿਰਪਾ ਕਰਨੀ ਕਿ ਜ਼ੁਲਮ ਕਰਨਾ? ਇਹ ਨਾ ਹੋਵੇ ਕੱਲ੍ਹ ਨੂੰ ਬੱਚਾ ਤੀਰ ਫੜ ਕੇ ਪੰਛੀਆਂ ਤੇ ਨਿਸ਼ਾਨੇ ਲਾਉਂਦਾ ਫਿਰੇ।
ਨਹੀਂ ਨਹੀਂ, ਜਦੋਂ ਬੱਚੇ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਨਾ, ਜਦੋਂ ਮੰਨ ਲਓ ਗੱਤਕਾ ਸ਼ੁਰੂ ਹੁੰਦਾ ਤਾਂ ਉੱਥੇ ਉਹਨਾਂ ਦੀਆਂ ਦੋ ਪਾਰਟੀਆਂ ਬਣਾਈਆਂ ਜਾਂਦੀਆਂ ਨੇ। ਦੋ ਪਾਰਟੀਆਂ 'ਚ ਇੱਕ ਦੂਜੇ ਤੇ ਸ਼ਸਤਰ ਦੇ ਵਾਰ ਕਰਨਾ ਉਹਨਾਂ ਨੇ, ਫਿਰ ਉਹਨਾਂ ਨੂੰ ਨਾਲ ਇਹ ਵੀ ਦੱਸਣਾ ਹੈ ਵੀ ਵਾਰ ਕਰਨਾ ਤੇ ਬਚਾਅ ਵੀ ਕਰਨਾ ਅਗਲੇ ਦਾ। ਤੇ ਇਹ ਨਹੀਂ ਹੈ ਵੀ ਆਪਾਂ ਮੰਨ ਲਓ ਕੋਈ ਸ਼ਸਤਰ ਵਿੱਦਿਆ ਸਿੱਖੀ ਹੈ ਤੇ ਉਹ ਆਪਾਂ ਘਰਦਿਆਂ ਦੀ ਲਾਗੂ ਕਰ ਦਈਏ। ਇਹ ਨਾਲ ਨਾਲ ਜਿਵੇਂ ਜਿਵੇਂ ਟ੍ਰੇਨਿੰਗ ਦੇਣੀ ਹੈ ਉੱਦਾਂ ਉੱਦਾਂ ਨਾਲ ਦੱਸਣਾ ਵੀ ਜਿਹੜੇ ਯੋਧੇ ਹੁੰਦੇ ਨੇ ਉਹ ਗਰੀਬ ਦੀ ਰੱਖਿਆ ਲਈ ਹੁੰਦੀ ਹੈ। ਉਹ ਸਾਰਾ ਫਿਰ ਨਾਲ ਨਾਲ ਜਿਵੇਂ ਜਿਵੇਂ ਬੱਚੇ ਫਿਰ ਪੁੱਛਦੇ ਨੇ, ਇੰਨਾ ਜ਼ਿਆਦਾ ਕੁਐਸਚਨ ਕਰਦੇ ਨੇ ਕਿ ਤੁਸੀਂ ਆਨਸਰ ਦੇਣਾ ਮਤਲਬ ਕਿ ਸਮਝਦੇ ਹੋ ਵੀ ਕਮਾਲ ਹੋ ਗਈ ਵੀ ਤੁਸੀਂ ਇੱਕ ਚੀਜ਼ ਦੱਸੋਗੇ ਤਾਂ 10 ਚੀਜ਼ਾਂ ਤੁਹਾਨੂੰ ਪੁੱਛਣਗੇ ਵੀ ਇਹ ਕਿਵੇਂ ਹੈ, ਇਹ ਕਿਵੇਂ ਹੈ। ਹੁਣ ਇਹ ਚੀਜ਼ ਲੈ ਕੇ ਜਾ ਰਹੇ ਸਾਰੇ ਬੱਚੇ ਪੁੱਛਣਗੇ ਵੀ ਕਿੱਥੋਂ ਲੈ ਕੇ ਆਏ ਹੋ, ਅਸੀਂ ਵੀ ਸਿੱਖਣਾ, ਸਾਨੂੰ ਵੀ ਟ੍ਰੇਨ ਕਰਾਓ। ਐਦਾਂ ਸਾਰਾ ਮਤਲਬ ਜਿਵੇਂ ਜਿਵੇਂ।
ਕਿੰਨੇ ਤੀਰ ਲਏ ਤੁਸੀਂ ਹੁਣੇ?
ਇਹ 5 ਤੀਰ ਨੇ ਜੀ।
ਪੰਜ ਤੀਰ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਬੰਦਾ ਸਿੰਘ ਬਹਾਦਰ ਨੂੰ ਵੀ ਦੇ ਕੇ ਭੇਜਿਆ ਸੀ।
ਹਾਂਜੀ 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 ਹਾਂਜੀ। ਇਹ ਮਹਾਰਾਜ ਦੀ ਕਿਰਪਾ ਨਾਲ ਚਲੋ ਆਪਾਂ ਪਹਿਲਾਂ ਨਾ ਸੋਟੀਆਂ ਨਾਲ ਘਰ ਵੀ ਤਿਆਰ ਕਰਾਂਗੇ ਤੀਰ। ਜਿਹੜੇ ਬੱਚੇ ਮਤਲਬ ਕਿ ਨਵੇਂ ਸਿੱਖਣਗੇ ਨਾ, ਉਹਨਾਂ ਨੂੰ ਸੋਟੀਆਂ ਨਾਲ ਤਿਆਰ ਕਰਕੇ ਦੇਵਾਂਗੇ ਬਿਨਾਂ ਇਹਨਾਂ ਤੋਂ, ਸ਼ਸਤਰਾਂ ਤੋਂ। ਬਿਨਾਂ ਸ਼ਸਤਰਾਂ ਤੋਂ ਚਲਾਉਣਗੇ ਪਹਿਲਾਂ, ਜਦੋਂ ਉਹਨਾਂ ਨੂੰ ਵੱਲ ਆ ਜਾਏਗਾ ਚਲਾਉਣ ਦਾ, ਫਿਰ ਆਪਾਂ ਉਹਨਾਂ ਨੂੰ ਇਹ ਵੀ ਦੇਵਾਂਗੇ। ਹਾਂਜੀ।
ਸੋ ਬਿਲਕੁਲ ਹੋਰ ਵੀ ਇੱਥੇ ਬਜ਼ੁਰਗ ਹੈਗੇ ਆ, ਕਿਵੇਂ ਨੌਜਵਾਨ ਕਿਵੇਂ ਦੇਖਦੇ ਹੋ ਬਾਈ, ਹੁਣ ਇਹ ਤੀਰ ਲੈ ਕੇ ਚੱਲੇ ਆ, ਇੱਥੋਂ ਹੋਰ ਵੀ ਲੋਕ ਆਉਂਦੇ, ਤੁਸੀਂ ਦੇਖਿਆ ਕੋਈ ਵੀ ਇਦਾਂ ਵੀ ਤੀਰ ਸ਼ਸਤਰ ਲੈ ਕੇ ਜਾਂਦਾ ਹੋਵੇ? ਲੋਕ ਖਿਡੌਣੇ ਲੈ ਜਾਂਦੇ, ਭੂਤਾਂ ਵਾਲੇ ਮੂੰਹ ਲੈ ਜਾਂਦੇ ਘਰਾਂ ਨੂੰ, ਪੀਪਣੀਆਂ ਵਜਾਉਂਦੇ ਜਾਂਦੇ ਟਰਾਲੀਆਂ ਤੇ।
ਨਹੀਂ ਜੀ, ਆਮ ਨਹੀਂ ਜੀ ਦੇਖੇ ਜੀ, ਆਮ ਤਾਂ ਸ਼ਰਾਰਤਾਂ, ਪੀਪਣੀਆਂ, ਬੈਂਡ ਬਾਜੇ ਬੱਚੇ ਅੱਜ ਕੱਲ੍ਹ ਦੇ ਖਿਡੌਣੇ ਹੀ ਜ਼ਿਆਦਾ ਪਸੰਦ ਕਰਦੇ ਆ। ਤੀਰ ਤਾਂ ਬਹੁਤ ਘੱਟ, ਜਿਵੇਂ ਕਹਿੰਦੇ 1.25 ਲੱਖ, 1.25 ਲੱਖ ਵਾਲਾ ਹਿਸਾਬ ਹੀ ਹੋਇਆ ਹੋਇਆ ਜੀ। ਸ਼ਸਤਰਾਂ ਨੂੰ ਤਾਂ ਬਹੁਤ ਘੱਟ ਅਹਿਮੀਅਤ ਦੇ ਰਹੇ ਸਾਡੇ ਨੌਜਵਾਨ ਜੀ।
ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ?
ਹੋਣਾ ਚਾਹੀਦਾ ਜੀ, ਸ਼ਸਤਰਾਂ ਦੇ ਅਧੀਨ ਹੀ ਸਾਰਾ ਕੁਛ ਹੈ। ਸ਼ਸਤਰਾਂ ਜੇ ਸ਼ਸਤਰ ਨਾ ਹੁੰਦੇ ਤਾਂ ਸਾਡਾ ਦੇਸ਼ ਕੁਛ ਹੋਰ ਹੁੰਦਾ।
ਸੋ ਬਿਲਕੁਲ, ਸੋ ਸ਼ਸਤਰ ਜਿਨ੍ਹਾਂ ਤੋਂ ਲਏ ਉਹਨਾਂ ਨਾਲ ਗੱਲ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ।
ਆਪ ਜੀ ਤਿਆਰ ਕਰਦੇ ਹੋ?
ਜੀ।
ਇਹ ਕਿਵੇਂ ਤਿਆਰ ਹੁੰਦੇ, ਥੋੜਾ ਜਿਹਾ ਜਾਣਕਾਰੀ ਦਿਓ। ਕਿਹੜੀ ਚੀਜ਼ਾਂ ਹੁੰਦੀਆਂ ਜਿਨ੍ਹਾਂ ਨਾਲ ਇਹ ਤੀਰ ਤਿਆਰ ਹੁੰਦੇ ਆ ਤੇ ਅੱਜ ਦੇ ਤੀਰ ਤੇ ਪੁਰਾਤਨ ਤੀਰਾਂ ਦੇ ਵਿੱਚ ਕੀ ਫਰਕ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤੀ ਜਾਣਕਾਰੀ ਹੁੰਦਿਆਂ ਨਾ ਹੋਇਆਂ ਆਪ ਜੀ ਨੂੰ ਬਾਬੇ ਨਾਨਕ ਦਾ ਬਚਨ ਯਾਦ ਆਇਆ। ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਤੇ ਮਹਾਵਾਕ ਅਨੁਸਾਰ ਅਸੀਂ ਜਿੰਨੀ ਕੁ ਸਾਨੂੰ ਸਾਡੀ ਸੋਝੀ ਹੈ, ਅਸੀਂ ਮੰਡੀ ਗੋਬਿੰਦਗੜ੍ਹ ਲੋਹਾ ਨਗਰੀ ਦੇ ਵਸਨੀਕ ਹੈ, ਜਿੱਥੇ ਕਿ ਸੁਣਿਆ ਜਾਂਦਾ ਹੈ ਕਿ ਵੀ ਪੂਰੀ ਇੰਡੀਆ ਦੇ ਵਿੱਚ ਲੋਹਾ ਨਗਰੀ ਹੈ, ਛੇਵੇਂ ਪਾਤਸ਼ਾਹ ਦੀ ਧਰਤੀ ਹੈ। ਉੱਥੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ 40 ਦਿਨ ਰਹੇ ਨੇ, ਜਿੱਥੇ 40 ਦਿਨ ਦਾ ਸਮਾਗਮ ਹਰ ਸਾਲ ਗੁਰਸਿੱਖ ਸੰਗਤਾਂ ਬੜੀ ਧੂਮਧਾਮ ਦੇ ਨਾਲ ਮਨਾਉਂਦੀਆਂ ਨੇ। ਤੇ ਉੱਥੇ ਨਾਲ ਨਾਲ ਜਦੋਂ ਛੇਵੇਂ ਪਾਤਸ਼ਾਹ ਮੰਡੀ ਗੋਬਿੰਦਗੜ੍ਹ ਦੀ ਧਰਤੀ ਤੇ ਰਹੇ ਨੇ ਤੇ ਸਤਿਗੁਰੂ ਜੀ ਨੂੰ ਸ਼ਸਤਰਾਂ ਦੀ ਵੀ ਜ਼ਰੂਰਤ ਪਈ ਤੇ ਉੱਥੇ ਮਹਾਰਾਜ ਨੇ ਜਾਣਿਆ ਕਿ ਸਾਨੂੰ ਸ਼ਸਤਰ ਕਿਵੇਂ ਪੈਦਾ ਹੋਣਗੇ। ਤੇ ਉੱਥੇ ਸਾਡੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਇੱਕ ਪਿੰਡ ਜੱਸੜਾ ਪੈਂਦਾ ਹੈ, ਉੱਥੇ ਦਾ ਇੱਕ ਪਰਿਵਾਰ ਹੋਇਆ ਜਿੰਨਾ ਜਾਨਕੀ ਦਾਸ ਲੋਹਾਰ ਜੀ। ਤੇ ਉੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਕਿ ਭਾਈ ਸਾਨੂੰ ਸ਼ਸਤਰ ਬਣਾਓ, ਬਣਾ ਕੇ ਦਿਓ। ਤੋ ਉਹਨਾਂ ਨੇ ਭਾਈ ਕਿਹਾ ਵੀ ਇੱਥੇ ਲੋਹੇ ਦੀ ਬੜੀ ਘਾਟ ਹੈ, ਵੀ ਇੱਥੇ ਤਾਂ ਇੱਕ ਸੂਈ ਨਹੀਂ ਮਿਲ ਸਕਦੀ, ਅਸੀਂ ਤੁਹਾਨੂੰ ਇਹ ਬੜੀਆਂ ਬੜੀਆਂ ਕਿਰਪਾਨਾਂ, ਬੜੇ ਬੜੇ ਤੀਰ, ਬਰਛੇ ਕਿਵੇਂ ਦੇ ਸਕਦੇ ਹਾਂ? ਮਹਾਰਾਜ ਕਹਿੰਦੇ ਵੀ ਤੁਸੀਂ ਉਪਰਾਲਾ ਕਰੋ, ਉਦਮ ਕਰੋ, ਵੀ ਸਭ ਕੁਝ ਹਾਜ਼ਰ ਹੋਊਗਾ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਿਹਰ ਭਰੇ ਹੱਥ ਰੱਖਿਆ, ਜਾਨਕੀ ਦਾਸ ਲੋਹਾਰ ਤੇ ਮਿਹਰ ਭਰਿਆ ਪਰਿਵਾਰ ਤੇ ਹੱਥ ਰੱਖਿਆ। ਤਾਂ ਉੱਥੇ ਮਹਾਰਾਜ ਨੇ ਆਪ ਬਹਿ ਕੇ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪ ਸ਼ਸਤਰ ਤਿਆਰ ਕਰ ਕਰਕੇ ਮਹਾਰਾਜ ਨੇ ਆਪ ਆਪਣੇ ਕੋਲ ਰੱਖੇ।
ਹੁਣ ਤੁਸੀਂ ਕਿਵੇਂ ਤਿਆਰ ਕਰਦੇ ਹੋ ਇਹ? ਕਿਉਂਕਿ ਤੀਰ ਨੇ ਤਾਂ ਉੱਡਣਾ ਹੁੰਦਾ, ਤੀਰ ਸਿੱਧਾ ਜਾਵੇ, ਉਹਦਾ ਬੈਲੈਂਸ ਹੋਵੇ, ਬਹੁਤ ਸਾਰੀਆਂ ਚੀਜ਼ਾਂ ਉਹ 'ਚ ਦੇਖਣੀਆਂ ਪੈਂਦੀਆਂ ਹੋਣੀਆਂ ਵੀ ਤੀਰ ਦੀ ਧਾਰ ਕਿੱਦਾਂ ਦੀ ਹੋਵੇ, ਤੀਰ ਦੀ ਜੋ ਪਿੱਛੇ ਛੜੀ ਆ ਉਹ ਸਿੱਧੀ ਹੋਵੇ, ਸਿੱਧਾ ਹੀ ਜਾਵੇ ਉਹ। ਨਹੀਂ ਹੁਣ ਮਾਤੜ ਵਰਗੇ ਤਾਂ ਵਿੰਗੀਆਂ ਟੇਢੀਆਂ ਸਟਿੱਕਾਂ ਲੈ ਕੇ ਉਹ ਬਣਨੀ ਨਹੀਂ ਗੱਲ। ਇੰਜੀਨੀਅਰਿੰਗ ਚਾਹੀਦੀ ਹੈ, ਪਿੱਛੇ ਸੋਚ ਚਾਹੀਦੀ ਹੈ।
ਇੰਜੀਨੀਅਰ ਤਾਂ ਸਾਡੇ ਸਤਿਗੁਰਾਂ ਤੋਂ ਵੱਡਾ ਕੋਈ ਇੰਜੀਨੀਅਰ ਵੱਡਾ ਨਹੀਂ ਹੈਗਾ। ਜੇ ਸਾਡੇ ਸਤਿਗੁਰੂ ਹੋਏ ਨੇ ਤਾਂ ਅਸੀਂ ਹੋਏ ਹਾਂ। ਤੇ ਉਹਨਾਂ ਨੇ ਜਿੱਥੇ ਕਿਰਪਾਨਾਂ, ਢਾਲਾਂ, ਬਰਛੇ ਤਿਆਰ ਕਰਵਾਏ ਨੇ, ਉੱਥੇ teer kaman ਵੀ ਤਿਆਰ ਕਰਵਾਏ ਨੇ। ਜੇ ਛੇਵੇਂ ਪਾਤਸ਼ਾਹ ਨੇ ਉਪਰਾਲਾ ਕੀਤਾ ਤਾਂ ਸਾਡੇ ਦਸਵੇਂ ਪਾਤਸ਼ਾਹ ਨੇ ਵੀ ਤੀਰ ਵੱਧ ਤੋਂ ਵੱਧ ਚਲਾਏ ਨੇ ਜੰਗਾਂ ਯੁੱਧਾਂ ਦੇ ਵਿੱਚ। ਤੇ ਸਾਡੇ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ teer kaman ਜਦੋਂ ਤਿਆਰ ਕਰਵਾਏ ਨੇ, ਉਹਨਾਂ ਦੇ ਅੱਗੇ ਸੋਨਾ ਲੱਗਿਆ ਹੁੰਦਾ ਸੀ ਕਿ ਜਿਸ ਦੇ ਇਹ ਤੀਰ ਲੱਗੇ, ਜੇ ਉਹ ਬੰਦਾ ਆਪਣੇ ਮੌਤ ਵੀ ਹੋ ਜਾਂਦੀ ਆ ਤਾਂ ਉਹਦਾ ਇੱਕ ਕਿਰਿਆ ਕਰਮ ਵੀ ਬੜੀ ਆਸਾਨੀ ਨਾਲ ਹੋ ਸਕੇ, ਜੇ ਉਹ ਬਚ ਜਾਵੇ ਤਾਂ ਉਹਦੇ ਇੱਕ ਇਲਾਜ ਵੀ ਹੋ ਸਕੇ।
ਅਸੀਂ ਤੀਰ ਦੇਖਦੇ ਹੁਣ ਇਹ ਤੀਰ ਤੁਹਾਡੇ ਬਣਾਏ ਹੋਏ ਜੀ ਇਹ? ਹੁਣ ਇਹ ਤੀਰ ਜਿੱਦਾਂ ਅਸੀਂ ਦੇਖਿਆ, ਫਿਲਮਾਇਆ ਗਿਆ ਕਈ ਚੀਜ਼ਾਂ 'ਚ ਵੀ ਉਹਨਾਂ ਦੇ ਪਿੱਛੇ ਖੰਭ ਜੇ ਲਾਏ ਹੁੰਦੇ ਵੀ ਉਹ ਘੁੰਮਦਾ ਜਾਵੇ ਤੀਰ, ਉਸ ਤਰ੍ਹਾਂ ਦੇ ਤੀਰ ਬਣਾਏ ਹੁੰਦੇ। ਇਹਨਾਂ ਦੀ ਕੀ ਖਾਸੀਅਤ ਹੈ ਇਹ ਤੀਰਾਂ ਦੀ?
ਇਹ ਜਿਹੜੇ ਤੀਰ ਨੇ ਜੀ ਪਿੱਛੇ ਉਹ ਹਲਕੇ ਨੇ ਇਹ, ਤੇ ਪਿੱਛੋਂ ਹਲਕੇ ਹੋਣ ਦੇ ਨਾਤੇ ਮੂਹਰੇ ਜਿਹੜੀ ਚੁੰਝ ਆ ਇਹ ਇਹਨਾਂ ਨੇ ਵਾਰ ਕਰਨਾ। ਪਿੱਛੋਂ ਹਲਕੇ ਹੋਣ ਦੇ ਨਾਤੇ ਇਹ ਜੇ ਇਹਨਾਂ ਨੂੰ ਛੱਡਾਂਗੇ ਤਾਂ ਇਹਨਾਂ 'ਚ ਹਲਕਾਪਣ ਹੋਣ ਦੇ ਨਾਤੇ ਸਪੀਡ ਵਧੂਗੀ। ਸਪੀਡ ਵਧਣ ਦੇ ਕਾਰਨ ਵੀ ਅਸੀਂ ਆਪਣੇ ਦੁਸ਼ਮਣ ਦਾ ਮੁਕਾਬਲਾ ਕਰ ਸਕਦੇ ਹਾਂ ਜੀ। ਹਾਂਜੀ,
ਹੁਣ ਅੱਜ ਕੱਲ੍ਹ ਤੁਹਾਡੀ ਇਹਨਾਂ ਚੀਜ਼ਾਂ ਦੀ ਮੰਗ ਹੈਗੀ ਆ? ਕੋਈ ਲੈਂਦਾ ਵੀ ਹੈਗਾ ਇਹਨਾਂ ਚੀਜ਼ਾਂ ਨੂੰ?
ਮੰਗ ਹੈਗੀ ਜੀ ਜ਼ਰੂਰ ਆ, ਪਰ ਅਸੀਂ ਬੜੇ ਅਫਸੋਸ ਨਾਲ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਮੇਲਿਆਂ ਦੇ ਵਿੱਚ ਸ਼ਸਤਰ ਲੈ ਕੇ ਆਉਂਦੇ ਹਾਂ, ਲੈ ਕੇ ਲਾਉਂਦੇ ਹਾਂ, ਪਰ ਅਸੀਂ 101% ਗਰੰਟੀ ਦਿੰਦੇ ਹਾਂ ਵੀ ਸਾਡੇ ਕੋਲ ਜਿੰਨੇ ਵੀ ਸ਼ਸਤਰ ਨੇ ਸਾਰੇ ਓਰੀਜਨਲ ਨੇ। ਕਿਉਂਕਿ ਜਿਹੜੇ ਗਾਹਕ ਨੇ ਉਹਨਾਂ ਨੂੰ ਇਹ ਹੁੰਦਾ ਵੀ ਮੇਲਿਆਂ ਦੇ ਵਿੱਚ ਚੀਜ਼ ਵਧੀਆ ਨਹੀਂ ਮਿਲਦੀ, ਚਾਹੇ ਕੋਈ ਕਿਸੇ ਬੱਚੇ ਵਾਸਤੇ 50 ਰੁਪਏ ਦਾ ਖਿਡੌਣਾ ਖਰੀਦੀਏ, ਚਾਹੇ ਕੋਈ 5000 ਦਾ ਸ਼ਸਤਰ ਖਰੀਦੀਏ, ਪਰ ਅਸੀਂ ਦਾਅਵਾ ਕਰਦੇ ਹਾਂ ਵੀ ਜਿਹੜੇ ਸਾਡੇ ਕੋਲ ਸ਼ਸਤਰ ਨੇ ਅਸੀਂ ਪੂਰੇ ਜੰਗੇ ਯੁੱਧਾਂ ਵਾਲੇ ਸ਼ਸਤਰ ਤਿਆਰ ਬਰ ਤਿਆਰ ਕਰਦੇ ਹਾਂ ਵੀ ਜਿਹੜਾ ਵੀ ਸਿੰਘ ਸ਼ਸਤਰ ਲੈ ਕੇ ਜਾਵੇ, ਜੇ ਕਿਤੇ ਉਹਨੂੰ ਕਿਤੇ ਜ਼ਰੂਰਤ ਪੈ ਜਾਵੇ, ਭੀੜ ਪੈ ਜਾਵੇ, ਉਹਨੂੰ ਕਿਤੇ ਵਰਤਣ ਦੀ ਜ਼ਰੂਰਤ ਪੈ ਜਾਵੇ ਤਾਂ ਉਹ ਸ਼ਸਤਰ ਧੋਖਾ ਨਹੀਂ ਦੇਊਗਾ। ਕਿਉਂਕਿ ਸਾਡਾ ਸਾਥੀ, ਸਾਡਾ ਭੈਣ, ਸਾਡਾ ਭਾਈ ਉਹ ਧੋਖਾ ਦੇ ਸਕਦਾ, ਸਾਡਾ ਸ਼ਸਤਰ ਜਿਹੜੇ ਸਾਡੇ ਸਤਿਗੁਰਾਂ ਨੇ ਬਖਸ਼ਿਆ ਉਹ ਧੋਖਾ ਨਾ ਦੇਵੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੀ ਕਮਾਈ ਭਾਵੇਂ ਘੱਟ ਹੋਵੇ, ਅਸੀਂ ਪ੍ਰਚਾਰ ਜੋ ਹੈ ਉਹ ਸਹੀ ਕੀਤਾ ਜਾਵੇ। ਇਸ
ਹੁਣ ਜਿਹੜੇ ਤੀਰ ਦੀਆਂ ਨੋਕਾਂ ਜੀ, ਇੱਕ ਕੁਝ ਨੋਕਾਂ ਵਾਲੇ ਤੀਰ ਆ, ਕੁਝ ਸਿੱਧੇ ਤੀਰ ਆ ਜੀ, ਇਹਨਾਂ ਦੀ ਨੋਕਾਂ ਛੋਟੀਆਂ ਹੈ, ਇਹਦਾ ਕੀ ਮਤਲਬ ਆ?
ਜਿਹੜੇ ਆ ਵਿੱਚ ਨੋਕਾਂ ਵਾਲੇ ਤੀਰ ਨੇ ਜੀ, ਇਹ ਬੱਚਿਆਂ ਵਾਸਤੇ ਨੇ ਜੀ, ਸਿਖਲਾਈ ਵਾਸਤੇ ਨੇ। ਜਿਹੜੇ ਆ ਤੀਰ ਤੇ ਵਾਸਤੇ ਨੇ, ਜੇ ਕਿਤੇ ਭੀੜ ਪੈ ਜਾਵੇ, ਕਿਤੇ ਵਰਤਣ ਦੀ ਲੋੜ ਪੈ ਜਾਵੇ ਤਾਂ ਦੁਸ਼ਮਣ ਸਾਡੇ ਤੋਂ ਪਿੱਛੇ ਹਟ ਸਕਦਾ ਹੈ। ਹਾਂਜੀ,
ਅੱਛਾ, ਮਤਲਬ ਕਾਰਗਰ ਆ ਪੂਰੇ।
ਔਰ ਇਹ ਕਾਰਗਰ ਹੈ ਜੀ ਕਿ ਤੁਸੀਂ ਅਜਮਾਓਗੇ ਤਾਂ ਇਹ ਧੋਖਾ ਨਹੀਂ ਦਊਗਾ ਜੀ ਤੁਹਾਨੂੰ।
ਜਿਹੜੇ ਕਮਾਨਾਂ ਹੁਣ ਬਣਦੀਆਂ ਜੀ, ਕਮਾਨ ਇਹ ਸਿੰਘ ਨੇ ਲਈ ਆ, ਇਹ ਕਮਾਨ ਹੁਣ ਲੋਹੇ ਦੀ, ਪਹਿਲਾਂ ਕਾਹਦੀ ਬਣਦੀ ਸੀ ਵੀਰੇ?
ਪਹਿਲਾਂ ਕੋਈ ਖਿਡੌਣੇ ਵਾਸਤੇ ਬੱਚਿਆਂ ਦੇ ਕੋਈ ਆਪਣਾ ਲੱਕੜ ਦੀ ਬਣਾ ਦਿੰਦਾ ਜੀ, ਕੋਈ ਕਿਸੇ ਦੀ ਬਣਾ ਦਿੰਦਾ ਜੀ। ਅਸੀਂ ਇਹ ਤਿਆਰ ਬਰ ਤਿਆਰ ਬਣਾ, ਕੋਈ ਵੀ ਸਿੰਘ ਖੜਾ ਇਹਨੂੰ ਖਿੱਚ ਕੇ ਤੋੜ ਦੇਵੇ ਤਾਂ ਅਸੀਂ ਇੱਕ ਨਾਲ ਫ੍ਰੀ ਦੇਵਾਂਗੇ।
ਅੱਛਾ,
ਹਾਂਜੀ, ਇਹ ਕੋਈ ਤੋੜ ਦੇਵੇ, ਕੋਈ ਹੈ ਸੂਰਮਾ ਤਾਂ ਦੱਸੇ, ਪਰ ਜਿੱਥੇ ਨੂੰ ਕਿਤੇ ਕੋਈ ਵਰਤੂਗਾ ਤਾਂ ਕੋਈ ਸਿੰਘ ਕੋਈ ਧੋਖਾ ਨਹੀਂ ਖਾਊਗਾ। ਹਾਂਜੀ,
ਗੁਰੂ ਸਾਹਿਬ ਦੇ ਸਮੇਂ ਕਿਸ ਤਰ੍ਹਾਂ ਦੀ ਕਮਾਨਾਂ ਵਰਤੀਆਂ ਜਾਂਦੀਆਂ ਸੀ, ਉਹਨਾਂ ਦਾ ਕੋਈ ਅੰਦਾਜ਼ਾ ਹੈ ਤੁਹਾਨੂੰ, ਤੁਹਾਡੇ ਪੂਰਵਜ ਜਿਸ ਤਰ੍ਹਾਂ ਦਾ ਕੰਮ ਕਰਦੇ ਹੋਣ?
ਅੰਦਾਜ਼ਾ ਤਾਂ ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣ ਸਕਦੇ ਨੇ। ਸੁਣਨ ਦੇ ਵਿੱਚ ਆਇਆ ਕਿ ਵੀ 9 ਟਾਂਕ ਦਾ 9 ਟੰਕੀ ਕਮਾਨ ਦਸਵੇਂ ਪਾਤਸ਼ਾਹ ਨੇ ਵਰਤਿਆ।
9 ਟੰਕੀ ਕਮਾਨ ਸੀ।
ਹੁਣ ਸਾਡੇ ਪੁਰਾਤਨ ਬਜ਼ੁਰਗ ਜਾਣਦੇ ਵੀ ਟੰਕੀ, ਇੱਕ ਟੰਕੀ 'ਚ ਕਿੰਨਾ ਵਜਨ ਹੁੰਦਾ, 9 ਟੰਕੀ 'ਚ ਕਿੰਨਾ ਹੋ ਸਕਦਾ। ਹੁਣ ਅਸੀਂ ਤਾਂ ਇੱਕ ਗ੍ਰਾਮਾਂ ਦੇ ਵਿੱਚ ਕੋਈ ਸ਼ਸਤਰ ਖਰੀਦਦੇ ਹਾਂ, ਕਹਿੰਦੇ ਛੱਡ ਕਿਹੜਾ ਇੰਨਾ ਵਜਨ ਚੱਕੂਗਾ। ਅਸੀਂ ਇੱਥੇ ਕਹਿੰਦੇ ਸ਼ਸਤਰ ਸਾਡੇ ਫੌਜ ਦੇ ਪਸੰਦ ਆ ਜਾਂਦਾ, ਉਹ ਕਹਿੰਦੇ ਬਾਬਾ ਜੀ ਪਹਿਲਾਂ ਮੱਥਾ ਟੇਕ ਕੇ ਆਈਏ, ਅਸੀਂ ਫੇਰ ਲੈ ਕੇ ਜਾਂਦੇ ਹਾਂ। ਉਹ ਇੱਕ ਮੱਥਾ ਟੇਕਣ ਦੇ ਲਈ ਵੀ ਕਹਿੰਦੇ ਨੇ ਬਹੁਤ ਬੋਝ ਆ, ਪਰ ਧੰਨ ਸਾਡੇ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਤੀਰ ਚਲਾ ਕੇ ਸਾਨੂੰ ਕੁਰਬਾਨੀਆਂ ਦੇ ਕੇ ਅੱਜ ਅਸੀਂ ਸ਼ਹੀਦਾਂ ਦੀ ਧਰਤੀ ਤੇ ਬੈਠੇ ਹਾਂ।
ਤਾਂ ਬਿਲਕੁਲ ਜਿੱਥੇ ਸ਼ਸਤਰ ਸਿੰਘ ਲੈ ਕੇ ਆਏ ਆ ਤਾਂ ਉੱਥੇ ਲੈਣ ਵਾਲੇ ਵੀ ਆ ਤੇ ਲੈਣ ਵਾਲੇ ਟਾਵੇਂ ਕਿਉਂ ਆ? ਇਹ ਇੱਕ ਵੱਡਾ ਸਵਾਲ ਆ ਕਿ ਕੀ ਜੇਕਰ ਇਹਨਾਂ ਥਾਵਾਂ ਦੇ ਉੱਤੇ ਆਉਣਾ ਸੀ ਤਾਂ ਇਹ ਖਿਡੌਣੇ ਖਰੀਦਣ ਆਉਣਾ ਸੀ, ਜਾਂ ਕੱਪੜੇ ਖਰੀਦਣ ਆਉਣਾ ਸੀ, ਜਾਂ ਭੂਤਾਂ ਵਾਲੇ ਮੂੰਹ ਖਰੀਦਣ ਆਉਣਾ ਸੀ, ਜਾਂ ਫਿਰ ਉਹ ਪੀਪਣੀਆਂ ਖਰੀਦਣ ਆਉਣਾ ਸੀ ਜਿਨ੍ਹਾਂ ਨੂੰ ਵਜਾਉਂਦੇ ਵਾਪਸ ਘਰਾਂ ਨੂੰ ਮੁੜਨਾ ਸੀ? ਆਉਣਾ ਕਾਹਦੇ ਲਈ ਸੀ, ਕਰ ਕੀ ਰਹੇ ਆ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਹੈ। ਪਰ ਉਹਨਾਂ ਸਵਾਲਾਂ ਦੇ ਵਿੱਚੋਂ ਜੋ ਆਸੇ-ਪਾਸੇ ਅਸੀਂ ਦੇਖਦੇ ਹਾਂ, ਉਹਨਾਂ ਦੇ ਵਿੱਚੋਂ ਇੱਕ ਵਿਲੱਖਣ ਜੋ ਚੀਜ਼ ਦੇਖਣ ਨੂੰ ਮਿਲੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਗੱਲਬਾਤ ਬਾਰੇ ਤੁਸੀਂ ਕੀ ਸਮਝਦੇ ਹੋ? ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.